ਇਹ ਵੀਡੀਓ ਤੁਹਾਨੂੰ ਸਿਖਾਊਗੀ ਕਿ ਤੁਸੀਂ ਆਪਣਾ ਔਰਾ ਕਿਵੇਂ ਕ੍ਰੀਏਟ ਕਰਨਾ। ਔਰਾ ਹੁੰਦਾ ਕੀ ਆ? ਇੱਕ ਐਸੀ ਐਨਰਜੀ ਕਿ ਤੁਹਾਡੀ ਪਿੱਠ ਪਿੱਛੇ ਵੀ ਤੁਹਾਡੀਆਂ ਗੱਲਾਂ ਹੋ ਰਹੀਆਂ ਹੋਣ, ਲੋਕ ਤੁਹਾਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ, ਤੁਸੀਂ ਬਿਨਾਂ ਬੋਲੇ ਦੂਜਿਆਂ ਨੂੰ ਕੰਟਰੋਲ ਕਰ ਰਹੇ ਹੋਵੋ। ਹੁਣ ਦੇਖੋ, ਲੋਕ ਤੁਹਾਨੂੰ ਵੈਲਿਊ ਕਿਉਂ ਨਹੀਂ ਦਿੰਦੇ, ਕਿਉਂ ਤੁਹਾਡੇ ਤੋਂ ਇੰਪ੍ਰੈਸ ਨਹੀਂ ਹੁੰਦੇ, ਕਿਉਂ ਤੁਹਾਨੂੰ ਮਿਲ ਕੇ ਲੋਕ ਤੁਹਾਨੂੰ ਭੁੱਲ ਜਾਂਦੇ ਨੇ? ਪਰ ਕੁਝ ਲੋਕ ਦੂਜਿਆਂ ਦੇ ਮਾਈਂਡ 'ਚ ਹਮੇਸ਼ਾ ਹੀ ਰਹਿੰਦੇ ਨੇ। ਕੁਝ ਲੋਕਾਂ ਦਾ ਔਰਾ ਇੰਨਾ ਜ਼ਿਆਦਾ ਪਾਵਰਫੁਲ ਹੁੰਦਾ ਕਿ ਕੋਈ ਵੀ ਇਨਸਾਨ ਉਹਨਾਂ ਨੂੰ ਇਗਨੋਰ ਕਰ ਹੀ ਨਹੀਂ ਸਕਦਾ। ਜੇ ਤੁਸੀਂ ਵੀ ਇੱਕ ਐਸਾ ਔਰਾ ਬਣਾਉਣਾ ਚਾਹੁੰਦੇ ਹੋ ਕਿ ਤੁਸੀਂ ਜਿਸ ਵੀ ਗੈਦਰਿੰਗ ਵਿੱਚ ਐਂਟਰ ਕਰੋ ਤਾਂ ਸਭ ਲੋਕਾਂ ਦੀ ਨਜ਼ਰ ਤੁਹਾਡੇ ਉੱਪਰ ਹੋਵੇ, ਹਰ ਕੋਈ ਤੁਹਾਨੂੰ ਨੋਟ ਕਰੇ, ਹਰ ਕੋਈ ਤੁਹਾਨੂੰ ਵੇਖੇ, ਹਰ ਕੋਈ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੇ, ਤਾਂ ਅੱਜ ਦੀ ਵੀਡੀਓ ਨੂੰ ਮਿਸ ਨਾ ਕਰਿਓ, ਕਿਉਂਕਿ ਸਿਰਫ ਪੰਜ ਪੁਆਇੰਟ ਦੱਸੂਗਾ ਜੋ ਤੁਹਾਨੂੰ ਪਾਵਰਫੁਲ ਔਰਾ ਕ੍ਰੀਏਟ ਕਰਕੇ ਦੇਣਗੇ। ਪੁਆਇੰਟ ਨੰਬਰ ਪੰਜ ਨੂੰ ਗਲਤੀ ਨਾਲ ਵੀ ਮਿਸ ਨਾ ਕਰਨਾ, ਕਿਉਂਕਿ ਇਹੀ ਸਭ ਤੋਂ ਇੰਪੋਰਟੈਂਟ ਹੈ। Number one, value yourself. ਦੇਖੋ ਕਿਉਂ ਲੋਕ ਤੁਹਾਡੀ ਵੈਲਿਊ ਨਹੀਂ ਕਰਦੇ, ਤੁਹਾਡੀ ਕਦਰ ਨਹੀਂ ਕਰਦੇ, ਕਿਉਂਕਿ ਤੁਸੀਂ ਖੁਦ ਆਪਣੀ ਵੈਲਿਊ ਨਹੀਂ ਕਰ ਰਹੇ, ਤੁਸੀਂ ਖੁਦ ਆਪਣੀ ਰਿਸਪੈਕਟ ਨਹੀਂ ਕਰ ਰਹੇ। ਤੁਹਾਡੇ ਮਾਈਂਡ ਵਿੱਚ ਜੋ ਤੁਹਾਡੀ ਇਮੇਜ ਬਣ ਚੁੱਕੀ ਆ, ਇੱਕ ਲੂਜ਼ਰ ਦੀ ਹੈ, ਇੱਕ ਨੈਗੇਟਿਵ ਇਨਸਾਨ ਦੀ ਹੈ, ਇੱਕ ਐਸੇ ਇਨਸਾਨ ਦੀ ਹੈ ਜਿਸ ਦੇ ਅੰਦਰ ਕੌਨਫੀਡੈਂਸ ਹੈ ਹੀ ਨਹੀਂ। ਇਸ ਕਰਕੇ ਲੋਕ ਤੁਹਾਨੂੰ ਵੈਲਿਊ ਨਹੀਂ ਦਿੰਦੇ। ਜੇ ਤੁਹਾਨੂੰ ਇੱਕ ਆਪਣਾ ਪਾਵਰਫੁਲ ਔਰਾ ਕ੍ਰੀਏਟ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਇਮੇਜ ਚੇਂਜ ਕਰਨੀ ਪਊਗੀ। ਆਪਣੇ ਮਾਈਂਡ ਵਿੱਚ ਆਪਣੇ ਆਪ ਦਾ ਜੋ ਇਮੇਜ ਬਣਾਇਆ ਹੋਇਆ ਉਸ ਨੂੰ ਬਦਲਣਾ ਪਊਗਾ, ਫਿਰ ਹੀ ਲੋਕਾਂ ਨੂੰ ਤੁਹਾਡਾ ਔਰਾ ਫੀਲ ਹੋਊਗਾ, ਫਿਰ ਹੀ ਲੋਕ ਦੇਖ ਪਾਉਣਗੇ ਕਿ ਇਹ ਇਨਸਾਨ ਪਾਵਰਫੁਲ ਹੈ, ਇਹ ਇਨਸਾਨ ਦੇ ਅੰਦਰ ਕੁਝ ਖਾਸ ਗੱਲ ਹੈ। ਜੋ ਵੀ ਇਨਸਾਨ ਪਾਵਰਫੁਲ ਹੁੰਦਾ ਉਹ ਬਾਹਰੋਂ ਪਾਵਰਫੁਲ ਨਹੀਂ ਲੱਗਦਾ, ਬਲਕਿ ਉਸਦਾ ਮਾਈਂਡ ਉਸ ਨੂੰ ਦੱਸਦਾ ਹੈ, ਉਸਦਾ ਇਮੇਜ ਐਸਾ ਬਣਦਾ ਹੈ ਕਿ ਉਹ ਪਾਵਰਫੁਲ ਹੈ, ਅਤੇ ਇਸ ਚੀਜ਼ ਨੂੰ ਦੂਜੇ ਫੀਲ ਵੀ ਕਰਦੇ ਨੇ। ਇਸ ਲਈ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਵੇਰੀਏਬਲ ਸਮਝੋ। ਤੁਸੀਂ ਆਪਣਾ ਜੋ ਵੀ ਇਮੇਜ ਆਪਣੇ ਮਾਈਂਡ 'ਚ ਬਣਾ ਕੇ ਬੈਠੇ ਹੋ ਉਹ ਦੂਜਿਆਂ ਨੂੰ ਸਾਫ਼ ਦਿਖਾਈ ਦਿੰਦਾ ਹੈ। ਤੁਹਾਡੇ ਚਿਹਰੇ ਤੋਂ ਦੂਜੇ ਸਾਫ਼ ਪੜ੍ਹ ਲੈਂਦੇ ਨੇ ਕਿ ਇਹ ਇਨਸਾਨ ਅੰਦਰੋਂ ਕਿਵੇਂ ਹੈ, ਇਹ ਆਪਣੀ ਕਿੰਨੀ ਕੁ ਵੈਲਿਊ ਕਰਦਾ। ਫਿਰ ਇਸੇ ਨਾਲ ਹੀ ਤੁਹਾਡੀ ਵੈਲਿਊ ਕੀਤੀ ਜਾਂਦੀ ਆ। ਆਪਣਾ ਔਰਾ ਬਣਾਉਣ ਲਈ ਤੁਹਾਨੂੰ ਆਪਣੀ ਵੈਲਿਊ ਖੁਦ ਕਰਨੀ ਪਊਗੀ। Number two, confident appearance. ਜਿੱਥੇ ਵੀ ਜਾਓ ਇੱਕ ਐਸਾ ਕੌਨਫੀਡੈਂਸ ਲੈ ਕੇ ਜਾਓ ਕਿ ਹਰ ਇੱਕ ਦੀ ਨਜ਼ਰ ਤੁਹਾਡੇ 'ਤੇ ਰਹੇ, ਕਿਉਂਕਿ ਜੋ ਚੀਜ਼ ਸਭ ਤੋਂ ਜ਼ਿਆਦਾ ਮੈਟਰ ਕਰਦੀ ਆ ਉਹ ਤੁਹਾਡਾ ਕੌਨਫੀਡੈਂਸ ਹੁੰਦਾ। ਤੁਸੀਂ ਕਿਵੇਂ ਚੱਲਦੇ ਹੋ, ਕਿਵੇਂ ਬੋਲਦੇ ਹੋ, ਕਿਵੇਂ ਵੇਖਦੇ ਹੋ, ਇਹੀ ਚੀਜ਼ ਸਭ ਤੋਂ ਜ਼ਿਆਦਾ ਮੈਟਰ ਕਰਦੀ ਆ। ਇਸੇ ਚੀਜ਼ ਨਾਲ ਲੋਕ ਤੁਹਾਨੂੰ ਨੋਟ ਕਰਦੇ ਨੇ।
ਤੁਹਾਡੀ ਬਾਡੀ ਲੈਂਗੁਏਜ ਜੇ ਅੰਡਰ ਕੌਨਫੀਡੈਂਟ ਹੋਊਗੀ, ਤੁਸੀਂ ਡਰੇ ਹੋਏ ਲੱਗੋਗੇ, ਤਾਂ ਕੋਈ ਵੀ ਤੁਹਾਡੇ ਵੱਲ ਅਟਰੈਕਟ ਨਹੀਂ ਹੋਊਗਾ, ਬਲਕਿ ਤੁਹਾਨੂੰ ਕਮਜ਼ੋਰ ਸਮਝਿਆ ਜਾਊਗਾ। ਆਪਣਾ ਸਟਰੋਂਗ ਔਰਾ ਕ੍ਰੀਏਟ ਕਰਨ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਅੰਦਰ ਇੱਕ ਐਸਾ ਕੌਨਫੀਡੈਂਸ ਕ੍ਰੀਏਟ ਕਰਨਾ ਪਊਗਾ ਕਿ ਤੁਹਾਨੂੰ ਕੋਈ ਹਰਾ ਨਾ ਪਾਏ, ਤੁਹਾਡਾ ਕੋਈ ਮੁਕਾਬਲਾ ਹੀ ਨਾ ਕਰ ਪਾਏ। ਤੁਹਾਡੇ ਅੰਦਰ ਇੰਨਾ ਜ਼ਿਆਦਾ ਕੌਨਫੀਡੈਂਸ ਹੋਵੇ ਕਿ ਕੋਈ ਵੀ ਚੀਜ਼ ਤੁਹਾਨੂੰ ਤੋੜ ਹੀ ਨਾ ਪਾਏ, ਕਿਸੇ ਵੀ ਚੀਜ਼ ਨਾਲ ਤੁਹਾਨੂੰ ਫਰਕ ਨਾ ਪਵੇ। ਲੋਕ ਜੋ ਵੀ ਕਹਿੰਦੇ ਆ ਕਹਿੰਦੇ ਰਹਿਣ, ਤੁਸੀਂ ਆਪਣੀ ਮਸਤੀ 'ਚ ਰਹੋ, ਆਪਣੀ ਲਾਈਫ ਜਿਓ। ਜਦੋਂ ਤੁਸੀਂ ਇਹ ਐਟੀਟਿਊਡ ਆਪਣੇ ਅੰਦਰ ਬਿਲਡ ਕਰੋਗੇ ਤਾਂ ਹਰ ਕੋਈ ਤੁਹਾਡੇ ਵੱਲ ਅਟਰੈਕਟ ਹੋਊਗਾ। ਤੁਹਾਡਾ ਔਰਾ ਹਰ ਕਿਸੇ ਨੂੰ ਤੁਹਾਡੇ ਬਾਰੇ ਸੋਚਣ ਲਈ ਮਜਬੂਰ ਕਰ ਦੂਗਾ। ਨੰਬਰ ਥ੍ਰੀ, ਆਈ ਕੰਟੈਕਟ। ਤੁਹਾਡੀਆਂ ਅੱਖਾਂ ਸਭ ਕੁਝ ਦੱਸ ਦਿੰਦੀਆਂ ਨੇ ਕਿ ਤੁਹਾਡੇ ਅੰਦਰ ਕਿੰਨੀ ਪਾਵਰ ਹੈ। ਤੁਸੀਂ ਆਪਣੀਆਂ ਅੱਖਾਂ ਨਾਲ ਹੀ ਦੂਜਿਆਂ 'ਤੇ ਡੋਮੀਨੇਟ ਕਰ ਸਕਦੇ ਹੋ, ਦੂਜਿਆਂ 'ਤੇ ਕੰਟਰੋਲ ਕਰ ਸਕਦੇ ਹੋ। ਜਦੋਂ ਵੀ ਕੋਈ ਗੱਲ ਕਰੇ ਤਾਂ ਉਸ ਦੀਆਂ ਅੱਖਾਂ 'ਚ ਵੇਖੋ, ਆਈ ਕੰਟੈਕਟ ਬਣਾਓ। ਇਹ ਚੀਜ਼ ਤੁਹਾਨੂੰ ਹੋਰ ਜ਼ਿਆਦਾ ਮਜ਼ਬੂਤ ਕਰੂਗੀ। ਸਾਹਮਣੇ ਵਾਲੇ ਵੇਖਣਗੇ ਕਿ ਇਹ ਇਨਸਾਨ ਡਰਦਾ ਨਹੀਂ, ਇਹ ਦੂਜਿਆਂ ਨੂੰ ਫੇਸ ਕਰਨ ਤੋਂ ਘਬਰਾਉਂਦਾ ਨਹੀਂ। ਇਸ ਲਈ ਸਾਹਮਣੇ ਕੋਈ ਵੀ ਹੋਵੇ, ਇੱਕ ਸਟਰੋਂਗ ਤੇ ਪਾਵਰਫੁਲ ਆਈ ਕੰਟੈਕਟ ਬਣਾਉਣਾ ਸਿੱਖੋ। ਇਸ ਨਾਲ ਤੁਹਾਡਾ ਔਰਾ ਵਧੂਗਾ। ਨੰਬਰ ਫੋਰ, Calmness। ਇੱਕ ਪਾਵਰਫੁਲ ਇਨਸਾਨ ਬਣਨ ਲਈ ਤੁਹਾਨੂੰ ਆਪਣੀ ਲਾਈਫ ਵਿੱਚ ਸ਼ਾਂਤ ਰਹਿਣਾ ਪਊਗਾ, ਪੁਰਸਕੂਨ ਰਹਿਣਾ ਪਊਗਾ, ਆਪਣੇ ਗੁੱਸੇ ਉੱਤੇ ਕੰਟਰੋਲ ਕਰਨਾ ਪਊਗਾ, ਆਪਣੀਆਂ ਫੀਲਿੰਗਸ ਉੱਤੇ ਕੰਟਰੋਲ ਕਰਨਾ ਪਊਗਾ, ਆਪਣੇ ਇਮੋਸ਼ਨਸ ਨੂੰ ਆਪਣੇ ਹੱਥ ਵਿੱਚ ਰੱਖਣਾ ਪਊਗਾ। ਇੱਕ ਪਾਵਰਫੁਲ ਇਨਸਾਨ ਦੂਜਿਆਂ ਨੂੰ ਚੀਖ ਚੀਖ ਕੇ ਨਹੀਂ ਦੱਸਦਾ ਕਿ ਉਹ ਕਿੰਨਾ ਪਾਵਰਫੁਲ ਹੈ, ਬਲਕਿ ਉਸ ਦਾ ਸੈਲਫ ਕੰਟਰੋਲ ਦੂਜਿਆਂ ਨੂੰ ਦੱਸਦਾ। ਉਹ ਕਦੇ ਵੀ ਓਵਰ ਰਿਐਕਟ ਨਹੀਂ ਕਰਦਾ, ਬਲਕਿ ਪੁਰਸਕੂਨ ਰਹਿੰਦਾ ਹੈ, ਚੀਜ਼ਾਂ ਨੂੰ ਬਰੀਕੀ ਨਾਲ ਅਬਜ਼ਰਵ ਕਰਦਾ, ਫਿਰ ਉਸ ਦੇ ਅਕੋਰਡਿੰਗ ਹੀ ਐਕਸ਼ਨ ਲੈਂਦਾ। ਤੁਹਾਨੂੰ ਆਪਣਾ ਸਟਰੋਂਗ ਔਰਾ ਬਣਾਉਣ ਲਈ ਆਪਣੇ ਆਪ ਨੂੰ ਕਾਮ ਕਰਨਾ ਪਊਗਾ, ਆਪਣੀਆਂ ਭਾਵਨਾਵਾਂ ਉੱਤੇ ਕੰਟਰੋਲ ਕਰਨਾ ਪਊਗਾ, ਫਿਰ ਹੀ ਤੁਸੀਂ ਇੱਕ ਪਾਵਰਫੁਲ ਇਨਸਾਨ ਬਣ ਸਕਦੇ ਹੋ। ਨੰਬਰ ਫਾਈਵ ਤੇ ਮੋਸਟ ਇੰਪੋਰਟੈਂਟ, ਨੈਵਰ ਇੰਪ੍ਰੈਸ। ਉਸ ਇਨਸਾਨ ਨਾਲ ਕੋਈ ਵੀ ਇੰਪ੍ਰੈਸ ਨਹੀਂ ਹੁੰਦਾ ਜੋ ਸਿਰਫ ਦੂਜਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਰਹੇ, ਜੋ ਸਿਰਫ ਦੂਜਿਆਂ ਨੂੰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਇੱਕ ਪਾਵਰਫੁਲ ਇਨਸਾਨ ਕਦੇ ਵੀ ਕਿਸੇ ਦੂਜੇ ਦੇ ਪਿੱਛੇ ਨਹੀਂ ਭੱਜਦਾ, ਬਲਕਿ ਉਹ ਐਸੀ ਮੈਂਟੈਲਿਟੀ ਰੱਖਦਾ ਕਿ ਕੋਈ ਉਸਦੀ ਲਾਈਫ ਵਿੱਚ ਆਵੇ ਜਾਂ ਜਾਵੇ, ਉਸਨੂੰ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਦੂਜਿਆਂ ਦੇ ਪਿੱਛੇ ਭੱਜਦੇ ਰਹੋਗੇ, ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਰਹੋਗੇ, ਦੂਜਿਆਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ ਰਹੋਗੇ, ਆਪਣੀ ਆਈਡੈਂਟੀਟੀ ਨੂੰ ਛੱਡ ਕੇ ਕਿਸੇ ਹੋਰ ਲਈ ਕੁਝ ਹੋਰ ਹੀ ਬਣਨ ਦੀ ਕੋਸ਼ਿਸ਼ ਕਰਦੇ ਰਹੋਗੇ, ਤਾਂ ਇਹ ਚੀਜ਼ ਤੁਹਾਡੀ ਪਰਸਨੈਲਿਟੀ ਨੂੰ ਡਾਊਨ ਕਰੂਗੀ, ਇਹ ਤੁਹਾਡੇ ਔਰੇ ਨੂੰ ਡੈਮੇਜ ਕਰੂਗੀ। ਇਸ ਚੀਜ਼ ਨਾਲ ਕੋਈ ਵੀ ਤੁਹਾਡੇ ਵੱਲ ਅਟਰੈਕਟ ਨਹੀਂ ਹੋਊਗਾ। ਜੇ ਤੁਸੀਂ ਆਪਣੀ ਆਈਡੈਂਟੀਟੀ ਛੱਡ ਕੇ ਕਿਸੇ ਹੋਰ ਵਰਗਾ ਬਣਨ ਦੀ ਕੋਸ਼ਿਸ਼ ਕਰੋਗੇ, ਆਪਣੇ ਆਪ ਨੂੰ ਬਦਲ ਕੇ ਕਿਸੇ ਦੂਜੇ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਤੁਸੀਂ ਜੋ ਵੀ ਕਰ ਲਓ, ਆਪਣੀ ਪਹਿਚਾਣ ਗਵਾ ਦਿਓਗੇ ਤੇ ਨਾ ਹੀ ਕਿਸੇ ਦੂਜੇ ਨੂੰ ਇੰਪ੍ਰੈਸ ਕਰ ਪਾਓਗੇ। ਇਸ ਲਈ ਤੁਸੀਂ ਜੋ ਵੀ ਹੋ, ਆਪਣੇ ਆਪ ਨੂੰ ਔਨ ਕਰੋ, ਆਪਣੇ ਆਪ ਨੂੰ ਐਕਸੈਪਟ ਕਰੋ, ਖੁਦ ਨੂੰ ਬਿਹਤਰ ਬਣਾਓ, ਖੁਦ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੋ। ਕਿਸੇ ਦੂਜੇ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਆਪਣੇ ਆਪ ਨੂੰ ਐਸਾ ਬਣਾਓ ਕਿ ਲੋਕ ਤੁਹਾਡੇ ਨਾਲ ਇੰਪ੍ਰੈਸ ਹੋਣ ਲੱਗਣ, ਲੋਕ ਤੁਹਾਡੀਆਂ ਗੱਲਾਂ ਕਰਨ, ਲੋਕ ਤੁਹਾਡੇ ਬਾਰੇ ਖੁਦ ਸੋਚਣ। ਆਪਣਾ ਐਟੀਟਿਊਡ ਐਸਾ ਬਣਾਓ। ਇਹ ਚੀਜ਼ ਤੁਹਾਡੇ ਔਰੇ ਨੂੰ ਇੰਨਾ ਜ਼ਿਆਦਾ ਪਾਵਰਫੁਲ ਬਣਾਊਗੀ ਕਿ ਹਰ ਕੋਈ ਤੁਹਾਡੇ ਬਾਰੇ ਸੋਚੂਗਾ, ਹਰ ਕੋਈ ਤੁਹਾਨੂੰ ਪਾਉਣ ਦੀ ਕੋਸ਼ਿਸ਼ ਕਰੂਗਾ, ਤੁਹਾਡੀ ਐਨਰਜੀ ਦੂਜਿਆਂ ਨੂੰ ਇੰਪ੍ਰੈਸ ਕਰ ਦੂਗੀ। ਤੁਸੀਂ ਜਿਸ ਵੀ ਮਹਿਫਲ ਵਿੱਚ ਜਾਓਗੇ, ਹਰ ਕਿਸੇ ਦੀ ਨਜ਼ਰ ਸਿਰਫ ਤੁਹਾਡੇ 'ਤੇ ਰਹੇਗੀ। ਜੇ ਤੁਸੀਂ ਇਹਨਾਂ ਗੱਲਾਂ ਨੂੰ ਫਾਲੋ ਕਰ ਲੈਂਦੇ ਹੋ ਤਾਂ ਤੁਹਾਡੀ ਪਰਸਨੈਲਿਟੀ ਸੌ ਪਰਸੈਂਟ ਬਦਲ ਜੂਗੀ। ਜੇ ਹਜੇ ਤੱਕ ਵੀਡੀਓ ਨਾਲ ਜੁੜੇ ਹੋਏ ਹੋ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਹੋਰ ਇਹੋ ਜਿਹੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨਵੇਂ ਵੀਡੀਓ 'ਚ। Thank you.